ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਡੇ ਲਈ ਇੱਕ ਬੜੀ ਖਾਸ ਕਹਾਣੀ ਲੈ ਕੇ ਆਏ ਹਾਂ ਜੋ ਤੁਹਾਡੇ ਦਿਲ ਨੂੰ ਬਿਲਕੁਲ ਝੰਜੋੜ ਕੇ ਰੱਖ ਦੇਵੇਗੀ। ਕੀ ਹੋਇਆ ਜਦੋਂ ਇੱਕ ਨੌਜਵਾਨ ਇਮਾਨਦਾਰ ਫੌਜੀ ਦੇ ਭਰੇ ਬਾਜ਼ਾਰ ਵਿੱਚ ਇੱਕ ਰਿਸ਼ਵਤਖੋਰੀ ਥਾਣੇਦਾਰ ਨੇ ਥੱਪੜ ਮਾਰਿਆ ਸਾਰਿਆਂ ਦੇ ਸਾਹਮਣੇ? ਹਾਂਜੀ, ਜਿਹੜਾ ਫੌਜੀ ਆਪਣੀ ਸੇਵਾ ਭਾਰਤੀ ਸਰਹੱਦ ਤੇ ਕਾਫੀ ਦੇ ਚੁੱਕਿਆ ਸੀ ਅਤੇ ਇੱਕ ਇਮਾਨਦਾਰ ਅਤੇ ਨੇਕ ਦਿਲ ਫੌਜੀ ਦੇ ਕਿਉਂ ਮਾਰਿਆ ਉਸ ਥਾਣੇਦਾਰ ਨੇ ਥੱਪੜ ਸਾਰਿਆਂ ਦੇ ਸਾਹਮਣੇ? ਫਿਰ ਕੀ ਕੀਤਾ ਉਸ ਫੌਜੀ ਨੇ ਉਸ ਘਮੰਡੀ ਥਾਣੇਦਾਰ ਦੇ ਨਾਲ, ਜਿਹੜਾ ਆਪਣੇ ਅਹੁਦੇ, ਆਪਣੇ ਘਮੰਡ ਤੇ, ਆਪਣੇ ਹੰਕਾਰ ਤੇ ਮਾਨ ਕਰਦਾ ਸੀ ਅਤੇ ਉਸ ਫੌਜੀ ਦੇ ਥੱਪੜ ਮਾਰ ਦਿੱਤਾ। ਫਿਰ ਉਸ ਸਰਦਾਰ ਫੌਜੀ ਨੇ ਜੋ ਕੀਤਾ ਹੈ ਨਾ ਉਸ ਘਮੰਡੀ ਥਾਣੇਦਾਰ ਦੇ ਨਾਲ, ਦੇਖ ਸਾਰਿਆਂ ਦੇ ਹੋਸ਼ ਉੱਡ ਗਏ। ਆਖਰਕਾਰ ਉਸ ਦਿਨ ਬਾਜ਼ਾਰ ਵਿੱਚ ਕੀ ਹੋਇਆ ਅਤੇ ਉਸ ਘਮੰਡੀ ਥਾਣੇਦਾਰ ਨੇ ਉਸ ਸਰਦਾਰ ਫੌਜੀ ਦੇ ਕਿਉਂ ਮਾਰਿਆ ਥੱਪੜ, ਆਖਰਕਾਰ ਕੀ ਸੀ ਅਸਲੀ ਗੱਲ? ਹਾਂਜੀ ਦੋਸਤੋ, ਦੱਸਾਂਗੇ ਕੱਲੀ ਕੱਲੀ ਗੱਲ, ਬਣੇ ਰਹੋ ਵੀਡੀਓ ਦੇ ਆਖਰ ਤੱਕ। ਜੇਕਰ ਸਾਡੇ ਚੈਨਲ ਦੇ ਉੱਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰੀ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਕਹਾਣੀ। ਹਾਂਜੀ ਦੋਸਤੋ, ਇਹ ਕਹਾਣੀ ਹੈ ਖਡੂਰ ਸਾਹਿਬ, ਪੰਜਾਬ ਦੇ ਦਿਲ ਵਿੱਚ ਵਸਦੇ ਇੱਕ ਛੋਟੇ ਜਿਹੇ ਪਿੰਡ ਦੀ, ਜਿੱਥੇ ਸਤਲੁਜ ਦਰਿਆ ਦੀ ਲਹਿਰਾਂ ਦੀ ਮਧੁਰ ਆਵਾਜ਼ ਹਰ ਸਵੇਰ ਲੋਕਾਂ ਨੂੰ ਜਗਾਉਂਦੀ ਸੀ। ਖੇਤਾਂ ਦੀ ਹਰਿਆਲੀ, ਸੂਰਜਮੁਖੀ ਦੇ ਪੀਲੇ ਫੁੱਲ ਅਤੇ ਗੰਨੇ ਦੇ ਖੇਤ ਇਸ ਪਿੰਡ ਨੂੰ ਜੰਨਤ ਵਰਗਾ ਬਣਾਉਂਦੇ ਸੀ। ਪਿੰਡ ਦੇ ਲੋਕ ਬਹੁਤ ਮਿਹਨਤੀ, ਸਾਦੇ ਅਤੇ ਇੱਕ ਦੂਜੇ ਨਾਲ ਪਿਆਰ ਨਾਲ ਰਹਿੰਦੇ ਸੀ। ਹਰ ਗਲੀ ਵਿੱਚ ਬੱਚੇ ਖੇਡਦੇ, ਬਜ਼ੁਰਗ ਗੁਰਦੁਆਰੇ ਵਿੱਚ ਅਰਦਾਸ ਕਰਦੇ ਤੇ ਜਵਾਨ ਖੇਤਾਂ ਵਿੱਚ ਮਿਹਨਤ ਕਰਦੇ। ਸਵੇਰ ਗੁਰਦੁਆਰੇ ਵਿੱਚੋਂ ਆਉਂਦੀ Gurbani ਦੀ ਮਿੱਠੀ ਆਵਾਜ਼ ਸਾਰੇ ਪਿੰਡ ਨੂੰ ਰੋਸ਼ਨ ਕਰਦੀ। ਪਰ ਇੱਕ ਦਿਨ ਇਸ ਪਿੰਡ ਦੇ ਥਾਣੇ ਵਿੱਚ ਇੱਕ ਅਜਿਹੀ ਗੱਲ ਹੋ ਗਈ ਜਿਹਨੇ ਸਾਰੇ ਪਿੰਡ ਨੂੰ ਹਿਲਾ ਕੇ ਰੱਖ ਦਿੱਤਾ। ਇੱਕ ਨੌਜਵਾਨ ਜਸਵਿੰਦਰ ਸਿੰਘ, ਜਿਹਨੂੰ ਕਿ ਪਿੰਡ ਵਿੱਚ ਕੋਈ ਖਾਸ ਨਹੀਂ ਜਾਣਦਾ ਸੀ, ਬਾਜ਼ਾਰ ਵਿੱਚ ਇੱਕ ਥਾਣੇਦਾਰ ਨਾਲ ਉਲਝ ਗਿਆ। ਜਸਵਿੰਦਰ ਲੰਬਾ ਚੌੜਾ, ਦਿਲ ਦਾ ਸਾਫ਼ ਅਤੇ ਹਿੰਮਤ ਵਾਲਾ ਸੀ। ਉਹ ਫੌਜ ਵਿੱਚ ਕਈ ਸਾਲ ਦੇਸ਼ ਦੀ ਸੇਵਾ ਵੀ ਕਰ ਚੁੱਕਿਆ ਸੀ, ਪਰ ਇਹ ਗੱਲ ਸਿਰਫ ਉਹ ਜਾਣਦਾ ਸੀ। ਉਹ ਪਿੰਡ ਵਿੱਚ ਸਾਦੇ ਵਸਤਰਾਂ, ਇੱਕ ਨੀਲੀ ਸਾਦੀ ਕਮੀਜ਼ ਅਤੇ ਸਰ ਦੇ ਉੱਤੇ ਸੋਹਣੀ ਦਸਤਾਰ ਸਜਾ ਕੇ ਰੱਖਦਾ ਸੀ, ਤਾਂ ਕਿ ਕੋਈ ਜਾਣ ਨਾ ਸਕੇ ਕਿ ਉਹ ਇੱਕ ਫੌਜੀ ਹੈ। ਉਸਦੇ ਚਿਹਰੇ ਤੇ ਸਾਦਗੀ ਝਲਕਦੀ ਸੀ, ਪਰ ਅੱਖਾਂ ਵਿੱਚ ਇੱਕ ਚਮਕ ਤੇ ਦਿਲ ਦੇ ਵਿੱਚ ਇੱਕ ਵੱਡਾ ਰਾਜ਼ ਲੁਕਾਇਆ ਸੀ। ਉਸ ਦਾ ਮਕਸਦ ਸੀ ਕਿ ਪਿੰਡ ਵਿੱਚ ਕੁਝ ਦਿਨ ਸ਼ਾਂਤੀ ਨਾਲ ਬਿਤਾਣੇ ਹੈ। ਆਪਣੇ ਇੱਕ ਪੁਰਾਣੇ ਦੋਸਤ ਨਾਲ ਮਿਲਿਆ, ਹਰਪ੍ਰੀਤ ਸਿੰਘ। ਹਰਪ੍ਰੀਤ ਦੀ ਭੈਣ ਸਿਮਰਨ ਦਾ ਵਿਆਹ ਕਰਾਇਆ ਹੋਇਆ ਸੀ। ਇੱਧਰ ਥਾਣੇਦਾਰ ਬਲਦੇਵ ਸਿੰਘ ਜੀ ਦਾ ਨਾਮ ਸੁਣ ਕੇ।
ਖਡੂਰ ਸਾਹਿਬ ਦੇ ਲੋਕ ਥਰ-ਥਰ ਕੰਬਦੇ ਸੀ। ਇੱਕ ਅਕੜੂ ਤੇ ਜ਼ਾਲਿਮ ਆਦਮੀ ਸੀ। ਉਸ ਦਾ ਥਾਣਾ ਪਿੰਡ ਦੇ ਲੋਕਾਂ ਲਈ ਡਰ ਦਾ ਅੱਡਾ ਬਣ ਚੁੱਕਿਆ ਸੀ। ਉਹ ਛੋਟੀ-ਛੋਟੀ ਗੱਲਾਂ ਤੇ ਲੋਕਾਂ ਨੂੰ ਡਰਾਉਂਦਾ, ਰਿਸ਼ਵਤ ਮੰਗਦਾ ਤੇ ਬੇਗੁਨਾਹ ਨੂੰ ਸਜ਼ਾ ਦੇ ਦਿੰਦਾ ਸੀ। ਉਸ ਦਾ ਸੁਭਾਅ ਜ਼ਮੀਂਦਾਰਾਂ ਵਰਗਾ ਸੀ, ਹਰ ਕਿਸੇ ਨੂੰ ਕੋਈ ਵੀ ਹੁਕਮ ਸੁਣਾ ਦਿੰਦਾ। ਉਸ ਦੇ ਮਨ ਵਿੱਚ ਹੰਕਾਰ ਵੀ ਸੀ। ਉਸ ਨੂੰ ਪਤਾ ਨਹੀਂ ਸੀ ਕਿ ਜਸਵਿੰਦਰ ਇੱਕ ਫੌਜੀ ਹੈ। ਇੱਕ ਦਿਨ ਥਾਣੇਦਾਰ ਬਲਦੇਵ ਸਿੰਘ ਜਸਵਿੰਦਰ ਨੂੰ ਮਿਲਦਾ ਹੈ। ਉਸ ਨੂੰ ਪਤਾ ਨਹੀਂ ਹੁੰਦਾ ਕਿ ਜਸਵਿੰਦਰ ਇੱਕ ਫੌਜੀ ਹੈ ਤੇ ਨਾ ਹੀ ਉਸ ਨੂੰ ਇਹ ਪਤਾ ਹੁੰਦਾ ਹੈ ਕਿ ਇਹ ਨੌਜਵਾਨ ਉਸ ਦੇ ਲਈ ਇੱਕ ਵੱਡਾ ਖਤਰਾ ਬਣ ਸਕਦਾ ਹੈ। ਗੱਲ ਉਸ ਦਿਨ ਦੀ ਸੀ ਜਦੋਂ ਸੂਰਜ ਸਰ ਤੇ ਚੜ੍ਹ ਚੁੱਕਿਆ ਸੀ ਤੇ ਖਡੂਰ ਸਾਹਿਬ ਦਾ ਬਾਜ਼ਾਰ ਰੌਣਕ ਭਰਿਆ ਸੀ। ਜਸਵਿੰਦਰ ਆਪਣੇ ਬਚਪਨ ਦੇ ਦੋਸਤ ਹਰਪ੍ਰੀਤ ਨਾਲ ਬਾਜ਼ਾਰ ਵਿੱਚ ਟਹਿਲ ਰਿਹਾ ਸੀ। ਹਰਪ੍ਰੀਤ ਦੀ ਛੋਟੀ ਭੈਣ ਸਿਮਰਨ, ਜਿਸ ਦੀ ਸ਼ਾਦੀ ਦੀ ਤਰੀਕ ਨਜ਼ਦੀਕ ਸੀ, ਤੇ ਜਸਵਿੰਦਰ ਉਸ ਦੇ ਨਾਲ ਸ਼ਾਦੀ ਦੇ ਸਮਾਨ, ਕੱਪੜੇ, ਗਹਿਣੇ ਤੇ ਬਾਕੀ ਜ਼ਰੂਰੀ ਚੀਜ਼ਾਂ ਖਰੀਦਣ ਬਾਜ਼ਾਰ ਆਇਆ ਸੀ। ਬਾਜ਼ਾਰ ਵਿੱਚ ਉਹ ਦੋਨੇ ਦੋਸਤ ਹੱਸੀ ਮਜ਼ਾਕ ਕਰਕੇ ਚੱਲ ਰਹੇ ਸੀ। ਦੁਕਾਨਦਾਰ ਆਪਣੇ ਸਮਾਨ ਦੀ ਤਾਰੀਫ਼ ਕਰਦੇ, ਲੋਕ ਮੋਲ ਭਾਵ ਵਿੱਚ ਲੱਗੇ ਹੋਏ ਤੇ ਬੱਚੇ ਇੱਕ ਦੂਜੇ ਨਾਲ ਖੇਡਦੇ। ਜਸਵਿੰਦਰ ਨੇ ਇੱਕ ਸਾਦੀ ਨੀਲੀ ਕਮੀਜ਼ ਅਤੇ ਪਗੜੀ ਬੰਨ੍ਹੀ ਹੋਈ ਸੀ। ਉਹ ਇੰਜ ਲੱਗ ਰਿਹਾ ਸੀ ਕਿ ਉਹ ਇੱਕ ਆਮ ਪਿੰਡ ਦਾ ਜਵਾਨ ਹੈ। ਇੱਥੋਂ ਹੀ ਥਾਣੇਦਾਰ ਬਲਦੇਵ ਸਿੰਘ ਆਪਣੇ ਚਾਰ ਸਿਪਾਹੀਆਂ ਨਾਲ ਬਾਜ਼ਾਰ ਵਿੱਚ ਆਇਆ। ਉਸ ਦਾ ਚਿਹਰਾ ਗੁੱਸੇ ਨਾਲ ਲਾਲ ਸੀ ਤੇ ਉਹ ਬੁੱਢੇ ਸਤਨਾਮ ਸਿੰਘ ਨੂੰ ਬਿਨਾਂ ਗਲਤੀ ਦੇ ਜ਼ੋਰ-ਜ਼ੋਰ ਦੀ ਝਿੜਕਣ ਲੱਗ ਜਾਂਦਾ ਹੈ। ਸਤਨਾਮ ਸਿੰਘ, ਜੋ ਕਿ ਇੱਕ ਸਾਦਾ ਜਿਹਾ ਕੱਪੜਿਆਂ ਦਾ ਠੇਲਾ ਚਲਾਉਂਦਾ ਸੀ, ਜਿਸ ਦੇ ਕੋਲ ਇੱਕ ਛੋਟਾ ਜਿਹਾ ਕੱਪੜਿਆਂ ਦਾ ਠੇਲਾ ਸੀ, ਡਰਦੇ-ਡਰਦੇ ਆਪਣੇ ਸਮਾਨ ਦੇ ਪੈਸੇ ਗਿਣਨ ਲੱਗਿਆ। ਬਲਦੇਵ ਸਿੰਘ ਨੇ ਉਸ ਨੂੰ ਗਾਲਾਂ ਕੱਢੀਆਂ, "ਓਏ ਸਤਨਾਮ, ਤੂੰ ਹਰ ਵਾਰ ਗਲਤ ਹਿਸਾਬ ਦਿੰਨਾ ਹੈ, ਅੱਜ ਤੈਨੂੰ ਸਜ਼ਾ ਮਿਲੇਗੀ।" ਫੇਰ ਬਿਨਾਂ ਸੋਚੇ ਉਸਨੇ ਸਤਨਾਮ ਦੇ ਗੱਲ੍ਹ ਤੇ ਇੱਕ ਜ਼ੋਰਦਾਰ ਥੱਪੜ ਮਾਰ ਦਿੱਤਾ। ਬਾਜ਼ਾਰ ਵਿੱਚ ਸਰਨਾਟਾ ਛਾ ਗਿਆ। ਲੋਕ ਡਰ ਨਾਲ ਇੱਕ ਦੂਜੇ ਵੱਲ ਦੇਖਣ ਲੱਗੇ, ਪਰ ਕੋਈ ਬੋਲਣ ਦੀ ਹਿੰਮਤ ਨਹੀਂ ਕਰ ਸਕਿਆ। ਜਸਵਿੰਦਰ, ਜਿਸ ਦਾ ਕਿ ਫੌਜ ਵਿੱਚ ਰਹਿ ਕੇ ਖੂਨ ਗਰਮ ਹੋ ਚੁੱਕਿਆ ਸੀ, ਇਹ ਸਭ ਦੇਖ ਕੇ ਚੁੱਪ ਨਹੀਂ ਰਹਿ ਸਕਿਆ। ਉਹ ਸ਼ਾਂਤ ਕਦਮਾਂ ਨਾਲ ਠੇਲੇ ਕੋਲ ਜਾ ਕੇ ਸ਼ਾਂਤ ਲਹਿਜੇ ਵਿੱਚ ਬੋਲਿਆ, "ਥਾਣੇਦਾਰ ਸਾਹਿਬ, ਇਹ ਕੀ ਗੱਲ ਹੈ? ਤੁਸੀਂ ਬਿਨਾਂ ਗੱਲ ਇੱਕ ਬੁੱਢੇ ਆਦਮੀ ਨੂੰ ਥੱਪੜ ਮਾਰ ਰਹੇ ਹੋ। ਇਹ ਗੱਲ ਗਲਤ ਹੈ।" ਬਲਦੇਵ ਸਿੰਘ ਨੇ ਮੂੰਹ ਘੁਮਾਇਆ ਅਤੇ ਜਸਵਿੰਦਰ ਵੱਲ ਦੇਖਿਆ। ਬਲਦੇਵ ਨੂੰ ਲੱਗਿਆ ਜਸਵਿੰਦਰ ਇੱਕ ਸਾਦਾ ਜਵਾਨ ਹੈ, ਜਿਹਦੀ ਕੋਈ ਔਕਾਤ ਨਹੀਂ ਹੈ। ਉਹ ਹੱਸਦਾ ਹੋਇਆ ਬੋਲਿਆ, "ਓਏ, ਤੂੰ ਕੌਣ ਮੈਨੂੰ ਸਿਖਾਵੇਂਗਾ ਕਿ ਮੈਂ ਕੀ ਕਰਨਾ ਹੈ? ਜਾ ਆਪਣਾ ਕੰਮ ਕਰ, ਨਹੀਂ ਤਾਂ ਤੈਨੂੰ ਵੀ ਠੀਕ ਕਰ ਦਾਂਗਾ।" "ਮੈਂ ਇੱਕ ਸਾਦਾ ਜਵਾਨ ਹਾਂ," ਜਸਵਿੰਦਰ ਨੇ ਇੱਕ ਸ਼ਾਂਤ ਲਹਿਜੇ ਵਿੱਚ ਜਵਾਬ ਦਿੱਤਾ, "ਪਰ ਮੈਨੂੰ ਗਲਤ ਗੱਲ ਬਰਦਾਸ਼ਤ ਨਹੀਂ ਹੁੰਦੀ। ਤੁਸੀਂ ਇੱਜ਼ਤ ਨਾਲ ਗੱਲ ਕਰੋ।"
ਲੋਕ ਤੁਹਾਡੇ ਤੋਂ ਡਰਦੇ ਨਹੀਂ, ਬਲਕਿ ਸਤਿਕਾਰ ਕਰਦੇ ਹੈ। ਬਲਦੇਵ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਉਸਨੇ ਜਸਵਿੰਦਰ ਨੂੰ ਗੌਰ ਨਾਲ ਵੇਖਿਆ ਅਤੇ ਗੁੱਸੇ ਵਿੱਚ ਆ ਕੇ ਸਭ ਦੇ ਸਾਹਮਣੇ ਬਿਨਾਂ ਸੋਚੇ ਸਮਝੇ ਜਸਵਿੰਦਰ ਦੇ ਗੱਲ੍ਹ ਤੇ ਇੱਕ ਜ਼ੋਰਦਾਰ ਥੱਪੜ ਮਾਰ ਦਿੱਤਾ। ਬਾਜ਼ਾਰ ਵਿੱਚ ਹਰ ਇੱਕ ਦੀ ਸਾਹ ਰੁਕ ਗਈ। ਜਸਵਿੰਦਰ ਨੇ ਆਪਣਾ ਗੱਲ੍ਹ ਸਹਿਲਾਇਆ, ਪਰ ਉਸ ਦਾ ਚਿਹਰਾ ਸ਼ਾਂਤ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਅਤੇ ਦਿਲ ਵਿੱਚ ਇੱਕ ਤੂਫਾਨ ਚੱਲ ਰਿਹਾ ਸੀ। ਸਤਨਾਮ ਨੇ ਡਰਦੇ-ਡਰਦੇ ਜਸਵਿੰਦਰ ਵੱਲ ਵੇਖਿਆ ਅਤੇ ਹੌਲੀ ਜਿਹੇ ਬੋਲਿਆ, "ਬੇਟਾ, ਤੂੰ ਚੁੱਪ ਰਹਿ। ਇਹ ਥਾਣੇਦਾਰ ਬੜਾ ਜ਼ਾਲਿਮ ਹੈ।" ਬਲਦੇਵ ਨੇ ਜਸਵਿੰਦਰ ਨੂੰ ਥਾਣੇ ਚੱਲਣ ਦੀ ਧਮਕੀ ਦਿੱਤੀ। "ਚੱਲ, ਤੂੰ ਕੌਣ ਹੈ? ਥਾਣੇ ਚੱਲ, ਅੱਜ ਮੈਂ ਤੈਨੂੰ ਸਿਖਾਉਣਾ ਹਾਂ। ਬਲਦੇਵ ਸਿੰਘ ਨਾਲ ਪੰਗਾ ਲੈ ਕੇ ਤੈਂ ਕਿੰਨੀ ਵੱਡੀ ਗਲਤੀ ਕਰ ਦਿੱਤੀ ਹੈ।" ਉਸਨੇ ਆਪਣੇ ਸਿਪਾਹੀਆਂ ਨੂੰ ਇਸ਼ਾਰਾ ਕੀਤਾ ਤੇ ਜਸਵਿੰਦਰ ਨੂੰ ਜ਼ਬਰਦਸਤੀ ਥਾਣੇ ਲੈ ਗਿਆ। ਬਾਜ਼ਾਰ ਦੇ ਲੋਕ ਹੌਲੀ-ਹੌਲੀ ਗੱਲਾਂ ਕਰਨ ਲੱਗੇ। ਕੋਈ ਬੋਲਦਾ, "ਇਹ ਜਸਵਿੰਦਰ ਕੌਣ ਹੈ? ਨਵਾਂ-ਨਵਾਂ ਲੱਗਦਾ ਹੈ।" ਕੋਈ ਬੋਲਦਾ, "ਅੱਜ ਇਸ ਥਾਣੇਦਾਰ ਨੇ ਹੱਦ ਕਰ ਦਿੱਤੀ ਹੈ, ਇੱਕ ਬੇਗੁਨਾਹ ਦੇ ਥੱਪੜ ਮਾਰ ਦਿੱਤਾ ਹੈ।" ਪਰ ਕੋਈ ਨਹੀਂ ਜਾਣਦਾ ਸੀ ਕਿ ਜਸਵਿੰਦਰ ਸਿੰਘ ਇੱਕ ਫੌਜੀ ਹੈ। ਥਾਣੇ ਵਿੱਚ ਬਲਦੇਵ ਸਿੰਘ ਨੇ ਜਸਵਿੰਦਰ ਨੂੰ ਇੱਕ ਟੁੱਟੀ-ਫੁੱਟੀ ਕੁਰਸੀ ਤੇ ਬਿਠਾਇਆ। ਉਹ ਹੱਸਦਾ ਹੋਇਆ ਬੋਲਿਆ, "ਤੂੰ ਕੌਣ ਹੈ? ਬਾਜ਼ਾਰ ਵਿੱਚ ਬੜਾ ਬੋਲ ਰਿਹਾ ਸੀ, ਹੁਣ ਬੋਲ, ਤੇਰਾ ਨਾਂ ਕੀ ਹੈ?" "ਜਸਵਿੰਦਰ," ਉਸਨੇ ਸ਼ਾਂਤ ਲਹਿਜੇ ਵਿੱਚ ਜਵਾਬ ਦਿੱਤਾ। "ਤੂੰ ਕਰਦਾ ਕੀ ਹੈ?" ਬਲਦੇਵ ਨੇ ਪੁੱਛਿਆ। ਉਸਦੇ ਲਹਿਜੇ ਵਿੱਚ ਮਜ਼ਾਕ ਸੀ। "ਮੈਂ ਇੱਕ ਸਾਦਾ ਜਵਾਨ ਹਾਂ, ਪਿੰਡ ਦੇ ਵਿੱਚ ਛੁੱਟੀ ਤੇ ਆਇਆ ਹਾਂ।" ਜਸਵਿੰਦਰ ਨੇ ਫੌਜੀ ਵਾਲੀ ਗੱਲ ਲੁਕਾਈ। ਉਹ ਚਾਹੁੰਦਾ ਸੀ ਕਿ ਬਲਦੇਵ ਉਸਨੂੰ ਇੱਕ ਆਮ ਆਦਮੀ ਸਮਝੇ, ਤਾਂ ਕਿ ਉਸਦੀ ਯੋਜਨਾ ਕਾਮਯਾਬ ਹੋ ਸਕੇ। ਬਲਦੇਵ ਨੇ ਹੱਸਦੇ ਹੋਏ ਕਿਹਾ, "ਸਾਦਾ ਜਵਾਨ? ਹਾਂ, ਅੱਜ ਮੈਂ ਤੈਨੂੰ ਜੇਲ੍ਹ ਵਿੱਚ ਪਾਵਾਂਗਾ, ਫੇਰ ਦੇਖਦਾਂ ਤੇਰਾ ਸਾਦਾਪਨ।" ਉਸਨੇ ਜਸਵਿੰਦਰ ਨੂੰ ਇੱਕ ਛੋਟੇ ਅਤੇ ਅੰਧੇਰੇ ਕਮਰੇ ਵਿੱਚ ਬੰਦ ਕਰ ਦਿੱਤਾ ਅਤੇ ਸਿਪਾਹੀਆਂ ਨੂੰ ਹੁਕਮ ਦੇ ਦਿੱਤਾ, "ਇਸ ਦਾ ਧਿਆਨ ਰੱਖਿਓ, ਇੱਥੋਂ ਭੱਜ ਨਾ ਜਾਵੇ।" ਜਸਵਿੰਦਰ ਉਸ ਅੰਧੇਰੇ ਕਮਰੇ ਵਿੱਚ ਬੈਠਾ, ਪਰ ਉਸਦਾ ਦਿਮਾਗ ਰੁਕਿਆ ਨਹੀਂ। ਫੌਜ ਵਿੱਚ ਉਸਨੇ ਸਿੱਖਿਆ ਸੀ, ਸੱਚ ਦੀ ਲੜਾਈ ਹਥਿਆਰਾਂ ਨਾਲ ਨਹੀਂ, ਦਿਮਾਗ ਤੇ ਹਿੰਮਤ ਨਾਲ ਲੜੀ ਜਾਂਦੀ ਹੈ। ਉਸਨੇ ਚੁੱਪਚਾਪ ਆਪਣੀ ਯੋਜਨਾ ਬਣਾਈ। ਉਹ ਜਾਣਦਾ ਸੀ ਕਿ ਬਲਦੇਵ ਨੂੰ ਸਬਕ ਸਿਖਾਉਣਾ ਜ਼ਰੂਰੀ ਹੈ, ਪਰ ਉਸਨੂੰ ਇਹ ਵੀ ਪਤਾ ਸੀ ਕਿ ਇੱਕ ਫੌਜੀ ਦੀ ਤਾਕਤ ਉਸਦੇ ਹਥਿਆਰ ਨਹੀਂ, ਬਲਕਿ ਉਸਦਾ ਸੱਚ ਹੈ। ਅਗਲੇ ਦਿਨ ਬਲਦੇਵ ਨੇ ਜਸਵਿੰਦਰ ਨੂੰ ਛੱਡ ਦਿੱਤਾ। ਜਸਵਿੰਦਰ ਥਾਣੇ ਤੋਂ ਨਿਕਲਿਆ ਅਤੇ ਚੁੱਪਚਾਪ ਪਿੰਡ ਦੇ ਇੱਕ ਪੁਰਾਣੇ ਮਕਾਨ ਵਿੱਚ ਜਾ ਵੜਿਆ, ਜਿੱਥੇ ਕੋਈ ਨਹੀਂ ਆਉਂਦਾ ਜਾਂਦਾ ਸੀ। ਉਹ ਗਾਇਬ ਹੋਣਾ ਚਾਹੁੰਦਾ ਸੀ। ਉਸਨੇ ਆਪਣੇ ਦੋਸਤ ਹਰਪ੍ਰੀਤ ਨੂੰ ਵੀ ਕੁਝ ਨਹੀਂ ਦੱਸਿਆ, ਤਾਂ ਕਿ ਉਸਦੀ ਯੋਜਨਾ ਗੁਪਤ ਰਹਿ ਸਕੇ। ਕੁਝ ਦਿਨ ਬਾਅਦ ਖਡੂਰ ਸਾਹਿਬ ਦੇ ਥਾਣੇ ਦੇ ਬਾਹਰ ਇੱਕ ਪੁਰਾਣਾ ਲੈਟਰ ਬਾਕਸ ਸੀ, ਜਿਸ ਦਾ ਕੋਈ ਇਸਤੇਮਾਲ ਨਹੀਂ ਕਰਦਾ ਸੀ। ਇੱਕ ਸੁਬਹ ਉਸ ਲੈਟਰ ਬਾਕਸ ਵਿੱਚ ਇੱਕ ਲਿਫਾਫਾ ਆਇਆ, ਜਿਹਦੇ ਤੇ ਬਲਦੇਵ ਸਿੰਘ ਦਾ ਨਾਮ ਸੀ। ਲਿਫਾਫੇ ਵਿੱਚ ਇੱਕ ਚਿੱਠੀ ਸੀ, ਜਿਹਦੇ ਤੇ ਸਾਫ਼ ਲਿਖਾਈ ਸੀ। ਚਿੱਠੀ ਵਿੱਚ ਲਿਖਿਆ ਸੀ, "ਥਾਣੇਦਾਰ ਬਲਦੇਵ ਸਿੰਘ, ਤੂੰ ਵੀਹ ਦਿਨ ਪਹਿਲਾਂ ਇੱਕ ਗਰੀਬ ਕਿਸਾਨ ਸਰਦਾਰ ਗੁਰਮੇਲ ਤੋਂ ਰਿਸ਼ਵਤ ਲਈ ਜਦੋਂ ਉਸ ਦਾ ਟਰੈਕਟਰ ਖਰਾਬ ਸੀ। ਇਹ ਸੱਚ ਸਭ ਦੇ ਸਾਹਮਣੇ ਆਵੇਗਾ। ਬਲਦੇਵ ਨੇ ਚਿੱਠੀ ਪੜ੍ਹੀ ਅਤੇ ਉਸ ਦਾ ਚਿਹਰਾ ਪੀਲਾ ਪੈ ਗਿਆ। ਉਸਨੇ ਸਿਪਾਹੀਆਂ ਨੂੰ ਬੁਲਾਇਆ, "ਜਾਓ, ਇਹ ਚਿੱਠੀ ਕਿਸਨੇ ਲਿਖੀ ਹੈ, ਉਸ ਨੂੰ ਜਲਦੀ ਤੋਂ ਜਲਦੀ ਮੇਰੇ ਕੋਲ ਲੈ ਕੇ ਆਓ।" ਪਰ ਕੋਈ ਨਹੀਂ ਜਾਣ ਸਕਿਆ। ਅਗਲੇ ਦਿਨ ਇੱਕ ਨਈ ਚਿੱਠੀ: "ਬਲਦੇਵ, ਤੂੰ ਪਿੰਡ ਦੀ ਪੰਚਾਇਤ ਦੇ ਫੰਡ ਦੇ ਵਿੱਚੋਂ ਪੈਸੇ ਚੁਰਾਏ, ਜਦੋਂ ਸਕੂਲ ਦੀ ਮੁਰੰਮਤ ਹੋਣੀ ਸੀ।" ਤੀਜੇ ਦਿਨ ਇੱਕ ਹੋਰ ਚਿੱਠੀ: "ਤੂੰ ਇੱਕ ਬੇਗੁਨਾਹ ਦੁਕਾਨਦਾਰ ਮੰਗਲ ਸਿੰਘ ਨੂੰ ਜੇਲ੍ਹ ਵਿੱਚ ਪਾਇਆ, ਕਿਉਂਕਿ ਉਸਨੇ ਤੈਨੂੰ ਰਿਸ਼ਵਤ ਨਹੀਂ ਦਿੱਤੀ।" ਹਰ ਦਿਨ ਇੱਕ ਨਈ ਚਿੱਠੀ। ਬਲਦੇਵ ਗੁੱਸੇ ਵਿੱਚ ਪਾਗਲ ਹੋ ਰਿਹਾ ਸੀ। ਉਸਨੇ ਸੋਚਿਆ, ਇਹ ਜ਼ਰੂਰ ਉਸ ਜਸਵਿੰਦਰ ਸਿੰਘ ਦੀ ਚਾਲ ਹੈ। ਉਸਨੇ ਪਿੰਡ ਦੇ ਹਰ ਗਲੀ, ਹਰ ਮੁਹੱਲੇ ਵਿੱਚ ਸਿਪਾਹੀ ਭੇਜੇ, ਪਰ ਜਸਵਿੰਦਰ ਇੱਥੇ ਨਹੀਂ ਸੀ। ਕੋਈ ਨਹੀਂ ਜਾਣਦਾ ਸੀ ਕਿ ਜਸਵਿੰਦਰ ਕਿੱਥੇ ਹੈ। ਪਿੰਡ ਦੇ ਲੋਕ ਗੱਲਬਾਤ ਕਰਦੇ। ਕੋਈ ਬੋਲਦਾ, ਇਹ ਜਸਵਿੰਦਰ ਦੀ ਕਰਾਮਾਤ ਹੈ। ਕੋਈ ਬੋਲਦਾ, ਨਹੀਂ, ਉਹ ਤਾਂ ਥਾਣੇ ਨੂੰ ਛੱਡ ਕੇ ਗਾਇਬ ਹੋ ਗਿਆ। ਕੋਈ ਸ਼ੱਕ ਕਰਦਾ ਕਿ ਇਹ ਭੂਤ-ਪ੍ਰੇਤ ਦੀ ਗੱਲ ਹੈ, ਕਿਉਂਕਿ ਚਿੱਠੀ ਰਾਤ ਨੂੰ ਹੀ ਆਉਂਦੀਆਂ ਸੀ ਤੇ ਕੋਈ ਦਿਖਦਾ ਨਹੀਂ। ਇੱਕ ਹਫ਼ਤੇ ਬਾਅਦ ਥਾਣੇ ਦੇ ਬਾਹਰ ਇੱਕ ਵੱਡਾ ਬੋਰਡ ਲੱਗਿਆ ਸੀ। ਬੋਰਡ 'ਤੇ ਲਿਖਿਆ, "ਥਾਣੇਦਾਰ ਬਲਦੇਵ ਸਿੰਘ, ਤੇਰਾ ਸੱਚ ਸਭ ਦੇ ਸਾਹਮਣੇ ਆਵੇਗਾ। ਅਗਲੇ ਰਵੀਵਾਰ ਪਿੰਡ ਦੀ ਪੰਚਾਇਤ ਵਿੱਚ ਤੇਰਾ ਹਿਸਾਬ ਹੋਵੇਗਾ।" ਬੋਰਡ ਦੇ ਹੈੱਡ 'ਤੇ ਇੱਕ ਛੋਟਾ ਜਿਹਾ ਨੋਟ ਸੀ, "ਤੈਨੂੰ ਇੱਕ ਆਖ਼ਰੀ ਮੌਕਾ ਹੈ, ਸੱਚ ਬੋਲ ਦੇ, ਨਹੀਂ ਤਾਂ ਸਜ਼ਾ ਭੁਗਤਣੀ ਪਵੇਗੀ।" ਬਲਦੇਵ ਡਰ ਗਿਆ। ਉਸ ਨੂੰ ਲੱਗਿਆ ਸੀ ਕਿ ਜਸਵਿੰਦਰ ਇੱਕ ਸਾਦਾ ਜਵਾਨ ਹੈ, ਪਰ ਇਹ ਚਿੱਠੀਆਂ ਤੇ ਬੋਰਡ ਦੀ ਗੱਲ ਉਸ ਨੂੰ ਰਾਤ ਨੂੰ ਸੌਣ ਨਹੀਂ ਦਿੰਦੀ ਸੀ। ਉਸ ਦੀ ਰਾਤਾਂ ਦੀ ਨੀਂਦ ਉੱਡ ਗਈ ਸੀ। ਉਸਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ, "ਜਸਵਿੰਦਰ ਨੂੰ ਲੱਭੋ, ਜਲਦੀ ਲੱਭੋ। ਇਹ ਸਭ ਉਸੇ ਦਾ ਕੀਤਾ ਕਰਾਇਆ ਹੈ।" ਉਸਨੇ ਪਿੰਡ ਦੇ ਹਰ ਘਰ, ਹਰ ਖੇਤ, ਹਰ ਗਲੀ ਵਿੱਚ ਸਿਪਾਹੀ ਭੇਜੇ, ਪਰ ਜਸਵਿੰਦਰ ਪਿੰਡ ਦੇ ਇੱਕ ਪੁਰਾਣੇ ਗੁਰਦੁਆਰੇ ਦੇ ਪਿੱਛੇ ਇੱਕ ਟੁੱਟੀ-ਫੁੱਟੀ ਕੋਠੜੀ ਵਿੱਚ ਆਪਣੀ ਯੋਜਨਾ ਬਣਾਉਂਦਾ ਸੀ। ਜਸਵਿੰਦਰ ਨੇ ਪਿੰਡ ਦੇ ਲੋਕਾਂ ਨਾਲ ਗੁਪਤ ਗੱਲਬਾਤ ਸ਼ੁਰੂ ਕੀਤੀ। ਉਹ ਰਾਤਾਂ ਨੂੰ ਲੋਕਾਂ ਦੇ ਘਰੇ ਜਾਂਦਾ ਤੇ ਬਲਦੇਵ ਦੀ ਗਲਤ ਹਰਕਤਾਂ ਬਾਰੇ ਗਵਾਹੀ ਲੈਂਦਾ। ਉਸਨੇ ਬਾਬਾ ਬੁੱਢੇ ਗੁਰਬੇਲ ਸਿੰਘ ਤੋਂ ਰਿਸ਼ਵਤ ਲੈਣ ਦੀ ਗੱਲ ਪੱਕੀ ਕੀਤੀ। ਮੰਗਲ ਸਿੰਘ ਨੂੰ ਬਿਨਾਂ ਕੋਈ ਸਬੂਤ, ਬਿਨਾਂ ਕੋਈ ਵਜ੍ਹਾ ਦੇ ਜੇਲ੍ਹ ਵਿੱਚ ਬੰਦ ਕਰ ਦਿੱਤਾ ਅਤੇ ਪੰਚਾਇਤ ਦੇ ਫੰਡ ਦੀ ਚੋਰੀ ਦੇ ਸਬੂਤ ਇਕੱਠੇ ਕੀਤੇ। ਉਸਨੇ ਇੱਕ ਪੁਰਾਣੇ ਦੋਸਤ ਅਮਨ, ਜਿਹਦਾ ਕਿ ਇੱਕ ਛੋਟਾ ਜਿਹਾ ਪ੍ਰੈਸ ਸੀ, ਨਾਲ ਗੱਲ ਕੀਤੀ। ਉਸਨੇ ਬਲਦੇਵ ਦੀ ਗਲਤ ਹਰਕਤਾਂ ਦੇ ਕਾਗਜ਼ ਬਣਾਏ ਅਤੇ ਸਾਰੇ ਸਬੂਤ ਇਕੱਠੇ ਕੀਤੇ। ਇੱਕ ਰਾਤ ਬਲਦੇਵ ਥਾਣੇ ਵਿੱਚ ਇਕੱਲਾ ਸੀ। ਬਾਹਰ ਤੇਜ਼ ਹਵਾ ਚੱਲ ਰਹੀ ਸੀ। ਇੱਥੋਂ ਹੀ ਥਾਣੇ ਦੇ ਦਰਵਾਜ਼ੇ 'ਤੇ ਇੱਕ ਠੱਕ-ਠੱਕ ਦੀ ਆਵਾਜ਼ ਆਈ। ਬਲਦੇਵ ਡਰ ਗਿਆ। ਉਸਨੇ ਦਰਵਾਜ਼ਾ ਖੋਲ੍ਹਿਆ, ਪਰ ਬਾਹਰ ਕੋਈ ਨਹੀਂ ਸੀ। ਬਸ ਇੱਕ ਛੋਟਾ ਜਿਹਾ ਲਿਫ਼ਾਫ਼ਾ ਜ਼ਮੀਨ 'ਤੇ ਪਿਆ ਸੀ। ਉਸਨੇ ਲਿਫ਼ਾਫ਼ਾ ਖੋਲ੍ਹਿਆ ਅਤੇ ਉਸ ਦੇ ਵਿੱਚ ਲਿਖਿਆ ਸੀ, "ਬਲਦੇਵ, ਤੇਰਾ ਸਮਾਂ ਖ਼ਤਮ ਹੋ ਰਿਹਾ ਹੈ। ਰਵੀਵਾਰ ਨੂੰ ਤਿਆਰ ਰਹੀਂ।" ਲਿਫ਼ਾਫ਼ੇ ਵਿੱਚ ਇੱਕ ਪੁਰਾਣੀ ਤਸਵੀਰ ਸੀ, ਜਿਹੜੀ ਕਿ ਬਲਦੇਵ ਦੇ ਰਿਸ਼ਵਤ ਲੈਂਦੇ ਦੀ ਸੀ। ਬਲਦੇਵ ਦਾ ਦਿਲ ਡਰ ਨਾਲ ਧੜਕਣ ਲੱਗਿਆ। ਉਹ ਜਾਣਦਾ ਸੀ ਕਿ ਹੁਣ ਉਸ ਦਾ ਸੱਚ ਜਲਦ ਹੀ ਲੋਕਾਂ ਦੇ ਸਾਹਮਣੇ ਆ ਜਾਵੇਗਾ। ਬਲਦੇਵ ਨੇ ਆਪਣੇ ਕਾਫੀ ਸਿਪਾਹੀਆਂ ਨੂੰ ਜਸਵਿੰਦਰ ਨੂੰ ਲੱਭਣ ਲਈ ਪਿੰਡ ਵਿੱਚ ਭੇਜਿਆ। ਜਸਵਿੰਦਰ ਦਰਅਸਲ ਪਿੰਡ ਦੇ ਬਾਹਰ ਇੱਕ ਪੁਰਾਣੇ ਖੇਤ ਵਿੱਚ ਇੱਕ ਛੋਟੇ ਜਿਹੇ ਡੇਰੇ ਵਿੱਚ ਲੁਕਿਆ ਸੀ। ਉਹ ਰਾਤ ਨੂੰ ਨਿਕਲਦਾ ਅਤੇ ਲੋਕਾਂ ਨਾਲ ਗੱਲ ਕਰਦਾ। ਉਸਨੇ ਪਿੰਡ ਦੀ ਇੱਕ ਬੁੱਢੀ ਔਰਤ ਬੇਬੇ ਹਰਬੰਸ ਕੌਰ ਦੀ ਗੱਲ ਸੁਣੀ, ਜਿਸ ਦਾ ਪੁੱਤਰ ਥਾਣੇਦਾਰ ਬਲਦੇਵ ਸਿੰਘ ਨੇ ਬਿਨਾਂ ਗਲਤੀ ਦੇ ਜੇਲ੍ਹ ਵਿੱਚ ਬੰਦ ਕਰ ਦਿੱਤਾ ਸੀ। ਬੇਬੇ ਹਰਬੰਸ ਕੌਰ ਨੇ ਜਸਵਿੰਦਰ ਨੂੰ ਆਸ਼ੀਰਵਾਦ ਦਿੱਤਾ, "ਬੇਟਾ, ਤੂੰ ਸੱਚ ਦੀ ਲੜਾਈ ਲੜਦਾ ਹੈ, ਰੱਬ ਤੇਰੇ ਨਾਲ ਹੈ।" ਜਸਵਿੰਦਰ ਇੱਕ ਨੌਜਵਾਨ ਅਮਰਜੀਤ ਨੂੰ ਆਪਣੇ ਨਾਲ ਮਿਲਾਉਂਦਾ ਹੈ, ਜਿਸ ਦਾ ਕਿ ਬਲਦੇਵ ਨਾਲ ਪੁਰਾਣਾ ਹਿਸਾਬ ਸੀ। ਅਮਰਜੀਤ ਨੇ ਜਸਵਿੰਦਰ ਨੂੰ ਬਲਦੇਵ ਦੇ ਪੁਰਾਣੇ ਕਾਗਜ਼ਾਤ ਦਿਖਾਏ, ਜਿਹਦੇ ਵਿੱਚ ਰਿਸ਼ਵਤ ਅਤੇ ਚੋਰੀ ਦੇ ਸਬੂਤ ਸੀ। ਜਸਵਿੰਦਰ ਨੇ ਸਾਰੀ ਰਾਤ ਜਾਗ ਕੇ ਇੱਕ ਫਾਈਲ ਬਣਾਈ, ਜਿਸ ਦੇ ਵਿੱਚ ਬਲਦੇਵ ਦੇ ਸਾਰੇ ਕਾਲੇ ਕਾਰਨਾਮੇ ਲਿਖੇ ਹੋਏ ਸਨ। ਰਵੀਵਾਰ ਆਇਆ ਅਤੇ ਪਿੰਡ ਖਡੂਰ ਸਾਹਿਬ ਦੀ ਪੰਚਾਇਤ ਵਿੱਚ ਸਾਰਾ ਪਿੰਡ ਇਕੱਠਾ ਹੋਇਆ। ਗੁਰਦੁਆਰੇ ਦੇ ਬਾਹਰ ਪਿੱਪਲ ਦੇ ਦਰਖਤ ਹੇਠ ਪੰਚਾਇਤ ਲੱਗੀ। ਪਿੰਡ ਦੇ ਸਰਪੰਚ ਬਾਬਾ ਹਰਨਾਮ ਸਿੰਘ ਨੇ ਗੱਲ ਸ਼ੁਰੂ ਕੀਤੀ, "ਹਾਂਜੀ ਬਾਬਾ ਗੁਰਮੇਲ, ਤੁਸੀਂ ਦੱਸੋ, ਤੁਹਾਡੇ ਤੋਂ ਰਿਸ਼ਵਤ ਲਈ, ਉਸ ਦੇ ਸਬੂਤ ਤੁਹਾਡੇ ਕੋਲ ਹਨ?" ਅਤੇ ਦੁਕਾਨਦਾਰ ਮੰਗਲ ਸਿੰਘ ਕੋਲੋਂ ਵੀ ਸਰਪੰਚ ਨੇ ਸਬੂਤ ਮੰਗੇ ਵੀ ਤੁਹਾਡੇ ਕੋਲ ਥਾਣੇਦਾਰ ਬਲਦੇਵ ਸਿੰਘ ਦੇ ਖਿਲਾਫ ਸਬੂਤ ਕਿਹੜੇ ਨੇ? ਇੱਕ ਨੌਜਵਾਨ, ਜਿਸ ਦਾ ਚਿਹਰਾ ਢਕਿਆ ਹੋਇਆ ਸੀ, ਪੰਚਾਇਤ ਵਿੱਚ ਆਇਆ। ਉਸਨੇ ਸਰਪੰਚ ਦੇ ਸਾਹਮਣੇ ਇੱਕ ਫਾਈਲ ਰੱਖੀ। ਸਰਪੰਚ ਬਾਬਾ ਹਰਨਾਮ ਸਿੰਘ ਜੋ ਕਿ ਉਸ ਫਾਈਲ ਨੂੰ ਚੁੱਕਦੇ ਹੈ, ਉਸ ਫਾਈਲ ਵਿੱਚ ਬਲਦੇਵ ਸਿੰਘ ਦੇ ਸਾਰੇ ਕਾਲੇ ਕਾਰਨਾਮੇ, ਰਿਸ਼ਵਤ, ਚੋਰੀ ਅਤੇ ਬੇਗੁਨਾਹ ਨੂੰ ਜੇਲ੍ਹ ਵਿੱਚ ਪਾਉਣ ਦੇ ਸਬੂਤ ਵੀ ਸਨ ਅਤੇ ਇਹ ਸਬੂਤ ਸੱਚੇ ਸਨ। ਪੰਚਾਇਤ ਦੇ ਸਰਪੰਚ ਬਾਬਾ ਹਰਨਾਮ ਸਿੰਘ ਕਹਿੰਦੇ ਹੈ, ਇਹ ਪੰਚਾਇਤ ਇਹ ਫੈਸਲਾ ਲੈਂਦੀ ਹੈ ਕਿ ਥਾਣੇਦਾਰ ਬਲਦੇਵ ਸਿੰਘ ਨੇ ਰਿਸ਼ਵਤ, ਚੋਰੀ ਅਤੇ ਪਿੰਡ ਦੇ ਵਾਤਾਵਰਣ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਥਾਣੇਦਾਰ ਬਲਦੇਵ ਸਿੰਘ ਤੇ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ ਅਤੇ ਫਿਰ ਉਸ ਨੌਜਵਾਨ ਦਾ ਚਿਹਰਾ ਵੀ ਖੋਲ੍ਹਿਆ ਜਾਂਦਾ ਹੈ। ਸਾਰਾ ਪਿੰਡ ਹੈਰਾਨ ਹੋ ਜਾਂਦਾ ਹੈ। ਉਹ ਸੀ ਜਸਵਿੰਦਰ ਸਿੰਘ, ਜਿਸਨੇ ਕਿ ਅੱਜ ਥਾਣੇਦਾਰ ਬਲਦੇਵ ਸਿੰਘ ਨੂੰ ਇੱਕ ਸਬਕ ਸਿਖਾ ਦਿੱਤਾ ਕਿ ਸੱਚਾਈ ਦੀ ਜਿੱਤ ਹੁੰਦੀ ਹੈ ਅਤੇ ਬੁਰਾਈ ਹਮੇਸ਼ਾ ਹੀ ਹਾਰਦੀ ਹੈ। ਕੁਝ ਦਿਨਾਂ ਬਾਅਦ ਸਿਮਰਨ ਦਾ ਵਿਆਹ ਹੋ ਗਿਆ। ਜਸਵਿੰਦਰ ਵੀ ਆਪਣੇ ਦੋਸਤ ਹਰਪ੍ਰੀਤ ਨੂੰ ਮਿਲ ਕੇ ਆਪਣੀ ਡਿਊਟੀ ਤੇ ਚਲਾ ਗਿਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ? ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਜੇਕਰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਸਾਡੇ ਚੈਨਲ ਦੇ ਉੱਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਹਾਂਜੀ ਦੋਸਤੋ, ਦਿਓ ਜੀ ਇਜਾਜ਼ਤ, ਧੰਨਵਾਦ।